ਕਿ ਕੀ ਇਹ ਤੋਹਫਾ ਹੈ ਜਾਂ ਇਹ ਸਿਰ ਤੇ ਆਈਆਂ ਖੜੀਆਂ ਵੋਟਾਂ ਦੇ ਲਈ ਚੋਗਾ ਹੈ? ਹੁਣੇ-ਹੁਣੇ ਇੱਕ ਵੱਡੀ ਖਬਰ ਦਾ ਰੌਲਾ ਪੈ ਚੁੱਕਾ ਹੈ ਕਿ ਮੋਦੀ ਸਰਕਾਰ ਨੇ, ਪ੍ਰਧਾਨ ਮੰਤਰੀ ਮੋਦੀ ਨੇ ਗੈਸ ਸਿਲੰਡਰ 100 ਰੁਪਏ ਸਸਤਾ ਕਰ ਦਿੱਤਾ ਹੈ ਔਰ ਕੁਝ ਮੀਡੀਆ ਤੇ ਬੀਜੇਪੀ ਵਾਲੇ ਇਸ ਨੂੰ ਇਹ ਕਹਿ ਰਹੇ ਨੇ ਕਿ ਪ੍ਰਧਾਨ ਮੰਤਰੀ ਮੋਦੀ ਨੇ ਔਰਤਾਂ ਨੂੰ ਦਿੱਤਾ ਤੋਹਫਾ। ਕਹਿੰਦੇ ਜੀ 8 ਮਾਰਚ ਅੱਜ ਔਰਤ ਦਿਵਸ ਹੈ, ਇਸ ਕਰਕੇ ਮੋਦੀ ਨੇ ਇਹ ਔਰਤਾਂ ਨੂੰ ਤੋਹਫਾ ਦਿੱਤਾ ਹੈ 100 ਰੁਪਈਆ ਗੈਸ ਸਿਲੰਡਰ ਸਸਤਾ ਕਰਕੇ। ਤੇ ਮੋਦੀ ਨੇ ਖੁਦ ਵੀ ਟਵੀਟ ਕੀਤਾ ਹੈ ਵੀ ਵੇਖੋ ਜੀ, ਮੈਂ ਔਰਤਾਂ ਦਾ ਬੋਝ ਘਟਾਉਣ ਲਈ ਤੇ ਲੋਕਾਂ ਨੂੰ ਸੌਖੇ ਕਰਨ ਦੇ ਲਈ 100 ਰੁਪਈਆ ਗੈਸ ਸਿਲੰਡਰ ਸਸਤਾ ਕੀਤਾ ਹੈ। ਪਰ ਵੱਡਾ ਸਵਾਲ ਹੈ, ਕੀ ਇਹ ਤੋਹਫਾ ਹੈ ਜਾਂ ਇਹ ਵੋਟਾਂ ਦੀ ਤਿਆਰੀ ਹੈ? ਤੁਹਾਨੂੰ ਮੈਂ ਵੱਡੀ ਗੱਲ ਦੱਸਣ ਲੱਗਿਆ। ਇੱਕ ਤਾਂ ਅੱਜ ਆਪਣਾ ਕਮੈਂਟ ਜ਼ਰੂਰ ਲਿਖਿਓ ਤੇ ਦੂਜਾ ਜੇ ਗੱਲ ਠੀਕ ਲੱਗੇ ਤਾਂ ਸ਼ੇਅਰ ਕਰਕੇ ਸਾਰਿਆਂ ਤੱਕ ਭੇਜ ਦਿਓ। ਦੇਖੋ, ਸਿੱਧੀ ਤੇ ਸਾਫ਼ ਗੱਲ ਹੈ ਕਿ ਪਿਛਲੇ 5 ਸਾਲ ਮੋਦੀ ਸਰਕਾਰ ਲੰਘ ਗਈ। ਹੁਣ ਜਦੋਂ ਸਰਕਾਰ ਦਾ ਖਤਮ ਹੋਣ ਦਾ ਟਾਈਮ ਆ ਗਿਆ, ਮਤਲਬ ਸਰਕਾਰ ਦਾ ਟਾਈਮ ਹੀ ਮੁੱਕ ਗਿਆ, 2-4 ਦਿਨਾਂ ਤੱਕ ਚੋਣ ਜਾਬਤਾ ਲੱਗ ਜਾਣਾ ਹੈ, ਤਾਂ ਹੁਣ ਮੋਦੀ ਸਰਕਾਰ ਜੇ ਗੈਸ ਸਿਲੰਡਰ ਸਸਤਾ ਕਰ ਰਹੀ ਹੈ ਤਾਂ ਭੋਲਿਓ ਇਹ ਸੋਚੋ, ਇਹ ਤੋਹਫਾ ਹੈ ਜਾਂ ਇਹ ਵੋਟਾਂ ਲਈ ਚੋਗਾ ਹੈ? ਲੋਕ ਸਭਾ ਦੀਆਂ ਵੋਟਾਂ ਸਿਰ ਤੇ ਖੜੀਆਂ ਨੇ, ਤਾਂ ਹੁਣ ਤਾਂ ਬਈ ਬਹੁਤ ਕੁਝ ਹੋਏਗਾ। ਹੁਣ ਤਾਂ ਮੋਦੀ ਸਾਹਿਬ ਹੋਰੀਂ ਆ ਤੁਸੀਂ ਸੁਣਿਓ, ਹੁਣ ਕੱਲਾ ਗੈਸ ਸਿਲੰਡਰ ਨਹੀਂ, ਹੁਣ ਤਾਂ ਡੀਜ਼ਲ ਵੀ ਸਸਤਾ ਕਰਨ ਦੇ ਐਲਾਨ ਕਰਨਗੇ, ਹੁਣ ਤਾਂ ਪੈਟਰੋਲ ਵੀ ਸਸਤਾ ਕਰਨ ਦੇ ਐਲਾਨ ਕਰਨਗੇ, ਹੁਣ ਤਾਂ ਬੜੇ ਐਲਾਨ ਹੋਣੇ ਨੇ। ਉਸੇ ਤਰ੍ਹਾਂ ਜਿਵੇਂ ਜਦੋਂ ਪਹਿਲੀ ਵਾਰ ਮੋਦੀ ਸਾਹਿਬ ਨੇ ਪ੍ਰਧਾਨ ਮੰਤਰੀ ਬਣਨਾ ਸੀ ਤਾਂ ਉਹਨਾਂ ਨੇ ਕੀ ਕੀ ਨਹੀਂ ਸੀ ਕਿਹਾ। ਉਹਨਾਂ ਨੇ ਕਿਹਾ ਸੀ 15-15 लाख आपके खातों में आएगा, अच्छे दिन आएंगे। ਇਹ ਕਿਹਾ ਸੀ ਕਿ ਹਰ ਸਾਲ 2 ਕਰੋੜ ਨੌਕਰੀਆਂ ਦਿਆ ਕਰਾਂਗੇ। ਇਹ ਕਿਹਾ ਸੀ ਕਿ ਗੈਸ ਸਿਲੰਡਰ ਅੱਧੇ ਰੇਟ 'ਚ ਕਰ ਦਿਆਂਗੇ। ਇਹ ਕਿਹਾ ਸੀ, ਉਸ ਵਕਤ ਡੀਜ਼ਲ ਜਿਹੜਾ ਉਹ 60-65 ਰੁਪਏ ਲੀਟਰ ਹੁੰਦਾ ਸੀ, ਤਾਂ ਕਿਹਾ ਸੀ 30-35 ਰੁਪਏ ਮਿਲੇਗਾ। ਪੈਟਰੋਲ ਵੀ ਕਿਹਾ ਸੀ ਅੱਧੇ ਰੇਟਾਂ ਤੇ ਦਿਆਂਗੇ। ਉਦੋਂ ਤਾਂ ਇਹ ਜਿਹੜਾ ਰਾਮਦੇਵ, ਜਿਹੜਾ ਬਾਬਾ ਰਾਮਦੇਵ ਹੈ, ਇਹ ਵੀ ਬਹੁਤ ਕੁਝ ਬੋਲਦਾ ਸੀ। ਉਦੋਂ ਬਾਅਦ 5 ਸਾਲ ਹੋ ਗਏ ਆ, ਰਾਮਦੇਵ ਵੀ ਗੁੰਮਸੁੰਮ ਹੋਇਆ ਪਿਆ। ਤੇ ਅੱਜ ਇਹ ਜਿਹੜੇ ਐਲਾਨ ਹੋ ਰਹੇ ਨੇ, ਭੋਲਿਓ, ਇਹਨੂੰ ਤੋਹਫੇ ਨਾ ਸਮਝਿਓ। ਇੱਕ ਪਾਸੇ ਤਾਂ ਬੀਜੇਪੀ ਸਰਕਾਰ ਜਦੋਂ ਦੂਜੀਆਂ ਪਾਰਟੀਆਂ ਐਲਾਨ ਕਰਦੀਆਂ ਨੇ ਤੇ ਕਹਿੰਦੀ ਮੁਫਤ ਕੀ ਰੇਵੜੀ ਦੇ ਰਹੇ ਹੈ, ਤੇ ਹੁਣ ਆਪ ਕੀ ਕਰ ਰਹੇ ਨੇ? 5 ਸਾਲ ਗੈਸ ਸਿਲੰਡਰ, ਡੀਜ਼ਲ, ਪੈਟਰੋਲ, ਹਰ ਚੀਜ਼ ਚੱਕੀ ਤੁਰੇ ਆਏ ਤਾਂਹ ਨੂੰ, ਤੇ ਹੁਣ ਜਦੋਂ ਟਾਈਮ ਮੁੱਕ ਗਿਆ ਤੇ ਹੁਣ ਸਸਤਾ ਕਰਕੇ ਤੋਹਫੇ ਦੇਣ ਲੱਗੇ ਨੇ। ਦੇਖੋ, ਇਹ ਕੀ ਤਰੀਕਾ ਭਾਈ ਕਿ ਪਹਿਲਾਂ 400, 500, 700 ਰੁਪਈਆ ਚੀਜ਼ ਨੂੰ ਵਧਾ ਦਿਓ ਤੇ ਬਾਅਦ ਚ 100 ਕੁ ਰੁਪਈਆ ਸਸਤੀ ਕਰਕੇ ਤੇ ਆਸਾਨ ਕਰ ਦਿਓ। ਜਿਵੇਂ ਕੋਈ ਵਿਅਕਤੀ ਜਿਹੜੀ ਚੀਜ਼ ਹੋਵੇ ਹੀ 2 ਰੁਪਈਆਂ ਦੀ, ਉਸ ਚੀਜ਼ ਨੂੰ 20 ਰੁਪਈਏ ਉਹਦਾ ਰੇਟ ਤੈਅ ਕਰਕੇ ਤੇ ਬਾਅਦ ਚ ਕਹਿ ਦੇਵੇ ਵੀ ਵੇਖੋ ਜੀ, 20 ਰੁਪਈਏ ਦਾ ਰੇਟ ਲਿਖਿਆ, 10 ਰੁਪਈਏ ਮੈਂ ਡਿਸਕਾਊਂਟ ਯਾਨੀ ਕਿ ਰਿਆਇਤ ਕਰ ਦਿੰਨਾ, 10ਾਂ ਦੀ ਖਰੀਦ ਲਓ। ਮਤਲਬ 2 ਰੁਪਈਆਂ ਦੀ ਚੀਜ਼ ਨੂੰ ਉਹ ਫੇਰ ਦਸਾਂ ਦੀ ਵੇਚ ਗਿਆ। ਤੇ ਤਰੀਕਾ ਵੇਖੋ ਕਿ ਮੈਂ ਡਿਸਕਾਊਂਟ ਕਰਤਾ, ਕੰਪਨੀਆਂ ਵੀ ਐਂ ਹੀ ਕਰੀ ਜਾਂਦੀਆਂ ਲੋਕਾਂ ਦੇ ਨਾਲ। ਤਾਂ ਉਸੇ ਤਰੀਕੇ ਦੇ ਨਾਲ ਮੋਦੀ ਸਰਕਾਰ ਇਹ ਸਭ ਕੁਝ ਕਰ ਰਹੀ ਆ ਤੇ ਸਾਡੀ ਭੋਲੀ ਜਨਤਾ, ਸਾਡੀ ਵਿਚਾਰੀ ਜਿਹੜੀ ਜਨਤਾ ਚੇਤਨ ਨਹੀਂ ਗੀ, ਉਹ ਇਹਨਾਂ ਚੀਜ਼ਾਂ ਦਾ ਰੱਜ ਕੇ ਸ਼ਿਕਾਰ ਹੁੰਦੀ ਆ। ਗੱਲ ਇੱਕ ਪਾਰਟੀ ਦੀ ਨਹੀਂ, ਸਾਰੀਆਂ ਹੀ ਪਾਰਟੀਆਂ ਲਗਭਗ ਐਵੇਂ ਕਰਦੀਆਂ ਨੇ। ਸਾਰੀਆਂ ਹੀ ਪਾਰਟੀਆਂ ਜਦੋਂ ਵੋਟਾਂ ਦੇ ਨੇੜੇ ਆ ਜਾਂਦਾ ਕੰਮ, ਉਦੋਂ ਇਹਨਾਂ ਨੂੰ ਲੋਕ ਦਿਖਣੇ ਸ਼ੁਰੂ ਹੋ ਜਾਂਦੇ ਨੇ, ਉਦੋਂ ਜਨਤਾ ਪਿਆਰੀ ਲੱਗਣੀ ਸ਼ੁਰੂ ਹੋ ਜਾਂਦੀ ਆ, ਉਦੋਂ ਜਨਤਾ ਦੇ ਹੱਕ 'ਚ ਇਹ ਫੈਸਲੇ ਕਰਨ ਲੱਗ ਜਾਂਦੇ ਨੇ। ਆ ਹੁਣ ਸਾਡੇ ਪੰਜਾਬ ਦੀ ਸਰਕਾਰ ਦੇਖ ਲਓ, ਹਜ਼ਾਰ ਹਜ਼ਾਰ ਰੁਪਈਆ ਔਰਤਾਂ ਨੂੰ ਦੇਣ ਦੀ ਗੱਲ ਕੀਤੀ ਸੀ, ਅੱਧਾ ਟਾਈਮ ਬੀਤ ਗਿਆ, ਅਜੇ ਤੱਕ ਦਿੱਤਾ ਨਹੀਂ। ਜਦੋਂ ਵੋਟਾਂ ਸਿਰ ਤੇ ਆ ਗਈਆਂ, ਉਦੋਂ ਲਾਜ਼ਮੀ ਤੌਰ ਤੇ ਦੇਣਾ ਸ਼ੁਰੂ ਕਰ ਦੇਣਗੇ। ਹੋਰ ਵੀ ਬਹੁਤ ਸਾਰੇ ਐਲਾਨ ਕੀਤੇ ਸੀ, ਤਾਂ ਵੋਟਾਂ ਦੇ ਨੇੜੇ ਆ ਕੇ ਇਹ ਕਰਨਗੇ। ਇਸੇ ਤਰ੍ਹਾਂ ਮੋਦੀ ਸਰਕਾਰ ਵੀ ਇਹੀਓ ਕੁਝ ਕਰ ਰਹੀ ਆ। 1947 ਤੋਂ ਬਾਅਦ ਜਦੋਂ 1952 ਚ ਪਹਿਲੀਆਂ ਵੋਟਾਂ ਪਈਆਂ, ਉਦੋਂ ਤੋਂ ਲੈ ਕੇ ਅੱਜ ਤੱਕ ਇਹ ਇਹੀਓ ਕੁਝ ਕਰਦੇ ਆਏ ਨੇ ਤੇ ਇਹੀ ਕੁਝ ਇਹਨਾਂ ਨੇ ਕਰਨਾ। ਜਨਤਾ ਦੇ ਸੋਚਣ ਤੇ ਸਮਝਣ ਦਾ ਸਵਾਲ ਹੈ। ਦੇਖੋ, ਅੱਜ ਜਿਹੜਾ ਇਹ ਪ੍ਰਚਾਰ ਕਰ ਰਹੇ ਨੇ ਕਿ ਔਰਤ ਦਿਵਸ ਦੇ ਉੱਪਰ ਤੋਹਫਾ ਦੇ ਦਿੱਤਾ, ਕਿਹੜਾ ਤੋਹਫਾ? ਔਰਤ ਦਿਵਸ ਤੇ ਔਰਤ ਦਾ ਦੇਸ਼ 'ਚ ਹਾਲ ਕੀ ਹੈ? ਤੁਸੀਂ ਔਰਤ ਦਿਵਸ ਦੀ ਗੱਲ ਕਰਦੇ ਹੋ, ਇੱਥੋਂ ਦੀਆਂ ਤਾਂ ਕੀ ਸੁਰੱਖਿਅਤ, ਜਿਹੜੀਆਂ ਇੱਥੇ ਬਾਹਰੋਂ ਵਿਚਾਰੀਆਂ ਘੁੰਮਣ ਘੁੰਮਣ ਆ ਜਾਂਦੀਆਂ, ਜਿਵੇਂ ਸਪੇਨ ਦੇ ਵਿੱਚੋਂ ਆਪਦੇ ਪਤੀ ਦੇ ਨਾਲ ਇੱਕ ਔਰਤ ਘੁੰਮਣ ਆਈ ਤੇ ਸਾਡੇ ਦੇਸ਼ 'ਚ ਝਾਰਖੰਡ ਦੇ ਵਿੱਚ ਆ ਕੁਝ ਦਿਨ ਪਹਿਲਾਂ ਹਾਲ ਕੀ ਕੀਤਾ ਗਿਆ ਉਹਦਾ। ਕਿੰਨੇ ਦੇਸ਼ਾਂ ਤੋਂ ਘੁੰਮ ਕੇ ਉਹਦੀਆਂ ਫੋਟੋਆਂ ਪਈਆਂ ਉਹਦੇ ਫੇਸਬੁੱਕ ਦੇ ਉੱਪਰ, ਸਾਰੇ ਦੇਸ਼ਾਂ, ਇੱਥੋਂ ਤੱਕ ਕਿ ਅਫਗਾਨਿਸਤਾਨ ਜਿੱਥੇ ਤਾਲਿਬਾਨੀਆਂ ਦਾ ਰਾਜ ਹੈ, ਉੱਥੋਂ ਵੀ ਉਹ ਸੁਰੱਖਿਅਤ ਆਈ, ਕੋਈ ਉਹਦੇ ਨਾਲ ਕੋਈ ਬਦਤਮੀਜ਼ੀ ਨਹੀਂ, ਕੋਈ ਕੁਝ ਨਹੀਂ। ਤੇ ਇੰਡੀਆ ਆਈ, ਭਾਰਤ ਆਈ, ਇੱਥੇ ਆ ਕੇ ਪਹਿਲੇ ਦਿਨਾਂ 'ਚ ਹੀ ਉਹਦੇ ਨਾਲ ਜਿਹੜਾ ਬਲਾਤਕਾਰ 7 ਜਣਿਆਂ ਨੇ ਕੀਤਾ ਔਰ ਉਹਦੇ ਘਰ ਵਾਲੇ ਨੂੰ ਤੇ ਉਹਨੂੰ ਨਾਲ ਸੱਟਾਂ ਵੀ ਮਾਰੀਆਂ। ਆਹ ਹੈ ਅਸਲ ਸਥਿਤੀ। ਔਰਤ ਦਿਵਸ ਮਨਾਉਂਦੇ ਹੋ, ਔਰਤ ਦਿਵਸ ਤੇ ਤੁਸੀਂ ਕਹਿੰਦੇ ਹੋ ਕਿ ਅਸੀਂ ਤੋਹਫੇ ਦੇ ਰਹੇ ਹਾਂ। ਤੁਸੀਂ ਤੋਹਫੇ ਛੱਡੋ, ਤੁਸੀਂ ਸਿਰਫ ਔਰਤ ਨੂੰ ਸੁਰੱਖਿਅਤ ਜ਼ਿੰਦਗੀ ਦੇ ਦਿਓ, ਇੰਨਾ ਹੀ ਕਾਫੀ ਹੈ। ਸੋ ਅੱਜ ਤੋਂ ਪਹਿਲਾਂ ਜਦੋਂ ਮੋਦੀ ਪਹਿਲੀ ਵਾਰ ਪ੍ਰਧਾਨ ਮੰਤਰੀ ਬਣੇ ਸੀ ਤਾਂ ਜਿੰਨੇ ਐਲਾਨ ਉਹਨਾਂ ਨੇ ਕੀਤੇ ਸੀ, ਜਰਾ ਯਾਦ ਕਰੋ ਕਿਹੜੇ ਕਿਹੜੇ ਕੀਤੇ ਸੀ। ਮੈਨੂੰ ਤਾਂ ਯਾਦ ਹੈ, ਤੁਹਾਨੂੰ ਵੀ ਯਾਦ ਹੋਣੇ ਚਾਹੀਦੇ ਨੇ। ਇੱਕ ਤਾਂ ਉਹਨਾਂ ਨੇ ਕਿਹਾ ਸੀ ਕਿ ਹਰ ਸਾਲ 2 ਕਰੋੜ ਨੌਕਰੀਆਂ ਦੇਵਾਂਗੇ, ਪੂਰਾ ਹੋਇਆ? ਹੁਣ ਜਿਹੜੇ ਬੀਜੇਪੀ ਨਾਲ ਜੁੜੇ ਭੈਣਾਂ ਭਰਾ ਨੇ, ਉਹ ਪਤਾ ਨਹੀਂ ਕਿਹੜੀ ਗੱਲੋਂ ਵਾਹ ਵਾਹ ਕਰੀ ਜਾਂਦੇ ਨੇ। ਕਿਸੇ ਵੀ ਇੱਕ ਪਾਰਟੀ ਦਾ ਕਦੇ ਭਗਤ ਜਾਂ ਚਮਚਾ ਜਾਂ ਕੜਛਾ ਨਹੀਂ ਬਣਨਾ ਚਾਹੀਦਾ। ਵੱਖ-ਵੱਖ ਪਾਰਟੀਆਂ ਦੇ ਸਾਡੇ ਲੋਕ ਬਣੇ ਹੋਏ ਨੇ, ਇਸੇ ਕਰਕੇ ਮਾਂਜੇ ਜਾ ਰਹੇ ਨੇ। ਦੇਖੋ, ਕਿਹਾ ਸੀ 15-15 ਲੱਖ ਖਾਤਿਆਂ ਚ ਆਏਗਾ, ਆਇਆ? ਕਿਹਾ ਸੀ ਮਹਿੰਗਾਈ ਘਟੇਗੀ, ਘਟੀ ਕਿ ਵਧੀ? ਕਿਹਾ ਸੀ ਭ੍ਰਿਸ਼ਟਾਚਾਰ ਖਤਮ ਕਰਾਂਗੇ, ਕਿਹਾ ਸੀ ਕਿ ਮਤਲਬ ਜਿਹੜਾ ਰੁਪਈਆ ਹੈ ਉਹ ਡਾਲਰ ਦੇ ਮੁਕਾਬਲੇ ਅਸੀਂ ਮਜ਼ਬੂਤ ਕਰਾਂਗੇ, ਕੁਝ ਵੀ ਹੋਇਆ? ਜਦੋਂ ਮੋਦੀ ਸਰਕਾਰ ਆਈ ਸੀ, ਉਦੋਂ ਅਮਰੀਕਾ ਦੇ 1 ਡਾਲਰ ਦੇ ਮੁਕਾਬਲੇ ਜਿੰਨਾ ਰੁਪਈਆ ਸੀ, ਜਿੰਨਾ ਘੱਟ ਸੀ ਉਸ ਤੋਂ ਕਿਤੇ ਥੱਲੇ ਚਲਾ ਗਿਆ ਰੁਪਈਆ। ਜਿਹੜੇ ਮੋਦੀ ਸਾਹਿਬ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਵੇਲੇ ਕਹਿੰਦੇ ਹੁੰਦੇ ਸੀ ਕਿ ਇਹ ਮਨਮੋਹਨ ਸਿੰਘ महंगाई पे मौन है और ये महंगाई का मौन भी बोलने को तैयार नहीं, पहला शब्द मौन, ਤਾਂ ਵਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਸ ਤੋਂ ਬਾਅਦ ਆਪ ਬੋਲੇ ਕਦੇ? ਆ ਜਿਹੜਾ ਇਹਨਾਂ ਨੇ ਇੱਕ ਹੋਰ ਚੀਜ਼ ਕੀਤੀ ਸੀ ਵੀ ਗੈਸ ਸਿਲੰਡਰ ਦੀ ਸਬਸਿਡੀ ਆਇਆ ਕਰੇਗੀ, ਉਹ ਸਬਸਿਡੀ ਜੀ ਤੁਹਾਡੇ ਸਿੱਧੀ ਖਾਤਿਆਂ 'ਚ ਆਇਆ ਕਰੇਗੀ। ਅੱਧੀ ਜਨਤਾ ਕਹਿ ਰਹੀ ਹੈ ਸਾਡੇ ਸਬਸਿਡੀ ਅੱਜ ਤੱਕ ਕਦੇ, ਸਾਡੇ ਖਾਤਿਆਂ 'ਚ ਤਾਂ ਕਦੇ ਸਬਸਿਡੀ ਆਈ ਨਹੀਂ, ਪਤਾ ਨਹੀਂ ਜਾਂਦੀ ਕਿੱਧਰ ਹੈ। ਸੋ ਗੱਲ ਸਿੱਧੀ ਤੇ ਸਾਫ਼ ਹੈ, ਇਹ ਜਿਹੜਾ ਅੱਜ ਮੋਦੀ ਸਰਕਾਰ ਕਹਿ ਰਹੀ ਹੈ ਜਾਂ ਬੀਜੇਪੀ ਕਹਿ ਰਹੀ ਹੈ, ਬੀਜੇਪੀ ਦੇ ਕੁਝ ਬੰਦੇ ਜਾਂ ਕੁਝ ਮੀਡੀਆ ਕਹਿ ਰਿਹਾ ਹੈ ਵੀ ਤੋਹਫਾ ਦੇਤਾ ਜੀ 8 ਮਾਰਚ ਔਰਤ ਦਿਵਸ ਤੇ 100 ਰੁਪਈਆ ਗੈਸ ਸਿਲੰਡਰ ਸਸਤਾ ਕਰਕੇ, ਇਹ ਤੋਹਫਾ ਨਹੀਂਗਾ। ਇਹ ਜਿਵੇਂ ਸ਼ਿਕਾਰੀ ਸ਼ਿਕਾਰ ਨੂੰ ਜਾਲ ਚ ਪਾਉਣ ਦੇ ਲਈ ਚੋਗਾ ਪਾਉਂਦਾ ਹੈ ਨਾ ਪਹਿਲਾਂ, ਇਹ ਉਹ ਚੋਗਾ ਹੈ। ਇਹ ਚੋਗਾ ਹੈ ਵੋਟਾਂ ਤੋਂ ਪਹਿਲਾਂ ਦਾ, ਕਿਉਂਕਿ ਮੋਦੀ ਸਰਕਾਰ ਦਾ ਟਾਈਮ ਕਿੰਨੇ ਦਿਨ ਰਹਿ ਗਏ? 8-10 ਦਿਨ ਵੱਧ ਤੋਂ ਵੱਧ ਪਿਛਲੀ ਟਰਮ ਦੇ। ਹਾਂ, ਤੀਜੀ ਟਰਮ ਬਣਾ ਜਾਣਗੇ, ਉਹ ਗੱਲ ਵੱਖਰੀ ਹੈ, ਪਰ ਹਾਲ ਦੀ ਘੜੀ 8-10 ਦਿਨ ਹੀ ਰਹਿ ਗਏ ਨੇ। ਤਾਂ ਇਹ ਜੋ ਅੱਜ ਕੀਤਾ ਜਾ ਰਿਹਾ ਨਾ, ਇਹਨੂੰ ਸਮਝੋ, ਇਹਨੂੰ ਸਮਝੋ। ਸਾਡੀ ਸਮਝ ਚ ਘਾਟ ਹੋਣ ਕਰਕੇ ਹੀ ਪਾਰਟੀਆਂ ਅੱਜ ਤੱਕ ਸਾਡੇ ਨਾਲ ਆਹ ਕੁਝ ਕਰ ਰਹੀਆਂ। ਮੈਂ ਇੱਕ ਪਾਰਟੀ ਦੀ ਗੱਲ ਨਹੀਂ ਕਰਦਾ, ਸਾਰੀਆਂ ਹੀ ਪਾਰਟੀਆਂ ਨੇ ਸਾਡੇ ਨਾਲ ਇਹ ਕੁਝ ਅੱਜ ਤੱਕ ਕੀਤਾ। ਅਕਾਲੀ ਦਲ ਨੇ, ਕਾਂਗਰਸ ਨੇ, ਬੀਜੇਪੀ ਨੇ, ਆਮ ਆਦਮੀ ਪਾਰਟੀ ਤੱਕ, ਸਭ ਨੇ ਲੋਕਾਂ ਦੇ ਨਾਲ ਝੂਠੇ ਦਾਅਵੇ ਕੀਤੇ। ਹੁਣ ਵਿਧਾਨ ਸਭਾ ਦੇ ਵਿੱਚ ਭਗਵੰਤ ਮਾਨ ਸਾਹਿਬ ਬੋਲੇ, ਕਹਿੰਦੇ ਜੀ ਵੇਖੋ, ਇਹ ਕਾਨੂੰਨ ਬਣਨਾ ਚਾਹੀਦਾ ਕਿ ਪਾਰਟੀ ਜਿਹੜਾ ਵਾਅਦਾ ਕਰਦੀ ਹੈ, ਜੇ ਉਹ ਪੂਰਾ ਨਾ ਕਰੇ ਤਾਂ ਉਹਦੇ ਉੱਪਰ ਐਕਸ਼ਨ ਹੋਣਾ ਚਾਹੀਦਾ, ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਤਾਂ ਮੈਨੂੰ ਲੱਗਦਾ ਹੈ ਗੱਲ ਤਾਂ ਉਹਨਾਂ ਦੀ ਬਿਲਕੁਲ ਠੀਕ ਹੈ, ਗੱਲ ਬਹੁਤ ਘੈਂਟ ਤੇ ਸਹੀ ਕੀਤੀ ਹੈ, ਪਰ ਜੇ ਇਹ ਲਾਗੂ ਹੋ ਗਈ ਤਾਂ ਜਿੱਥੇ ਦੂਜੇ ਫਸਣਗੇ ਨਾ, ਉੱਥੇ ਬਚਣਾ ਭਗਵੰਤ ਮਾਨ ਸਾਹਿਬ ਦੀ ਪਾਰਟੀ ਨੇ ਵੀ ਨਹੀਂ। ਕਿਉਂ? ਕਿਉਂਕਿ ਭਗਵੰਤ ਮਾਨ ਸਾਹਿਬ ਦੀ ਪਾਰਟੀ ਨੇ ਵੀ ਕਿੰਨੇ ਉਹ ਦਾਅਵੇ ਤੇ ਵਾਅਦੇ ਕੀਤੇ ਜੋ ਅੱਜ ਤੱਕ ਪੂਰੇ ਨਹੀਂ ਹੋਏ। ਕਦੋਂ ਹੋਣਗੇ ਇਹਦਾ ਪਤਾ ਕੋਈ ਨਹੀਂਗਾ। ਹਜ਼ਾਰ ਹਜ਼ਾਰ ਰੁਪਏ ਔਰਤਾਂ ਨੂੰ ਦੇਣ ਵਾਲੀ ਗੱਲ ਸੀ, ਕੱਚੇ ਮੁਲਾਜ਼ਮ ਪੱਕੇ ਕਰਨ ਵਾਲੀ ਗੱਲ ਸੀ, ਪੁਰਾਣੀ ਪੈਨਸ਼ਨ ਬਹਾਲ ਕਰਨ ਵਾਲੀ ਗੱਲ ਸੀ, ਜਿੰਨੀ ਬੇਰੁਜ਼ਗਾਰੀ ਆ ਉਹ ਸਾਰੀ ਖਤਮ ਕਰਨ ਦੀ ਗੱਲ ਸੀ, ਬਾਹਰ ਜਿਹੜੇ ਗਏ ਆ ਪੰਜਾਬ ਤੋਂ ਉਹ ਵੀ ਪੰਜਾਬ ਆਉਣਗੇ, ਇਹ ਦਾਅਵੇ ਸੀ। ਪਤਾ ਨਹੀਂ ਕਿੰਨੇ ਕੁ ਦਾਅਵੇ ਸੀ। ਸਭ ਤੋਂ ਵੱਡਾ ਦਾਅਵਾ ਸੀ ਬਦਲਾਅ ਤੇ ਇਨਕਲਾਬ ਆਏਗਾ, ਹਰ ਚੀਜ਼ 'ਚ ਬਦਲਾਅ ਆ ਜਾਏਗਾ, ਪਰ ਕਿੱਥੇ ਤੇ ਕੀ ਹੋਇਆ ਉਹ ਤੁਹਾਨੂੰ ਦਿਖ ਰਿਹਾ। ਸੋ ਮੈਨੂੰ ਇਹ ਲੱਗਦਾ ਕਿ ਜੇਕਰ ਭਗਵੰਤ ਮਾਨ ਸਾਹਿਬ ਦੇ ਆਪ ਦਾ ਬੋਲਿਆ ਨਿਯਮ ਹੀ ਲਾਗੂ ਹੋ ਜੇ ਤਾਂ ਭਗਵੰਤ ਮਾਨ ਸਾਹਿਬ ਦੀ ਪਾਰਟੀ ਵੀ ਉਸ ਕੜਿੱਕੀ 'ਚ ਲਾਜ਼ਮੀ ਫਸੇਗੀ ਜਿੱਥੇ ਦੂਜੇ ਫਸਣਗੇ। ਸੋ ਅੱਜ ਜਿਹੜਾ ਮੋਦੀ ਸਰਕਾਰ ਨੇ ਇਹ ਜਿਹੜਾ ਐਲਾਨ ਕੀਤਾ ਕਿ ਅਸੀਂ 1000 ਰੁਪਈਆ ਗੈਸ ਸਿਲੰਡਰ ਸਸਤਾ ਕਰਦੇ ਹਾਂ, ਤਾਂ ਉਹਨੂੰ ਔਰਤਾਂ ਨੂੰ ਦਿੱਤਾ ਤੋਹਫਾ ਕਹਿ ਕੇ ਪ੍ਰਚਾਰਿਆ ਜਾ ਰਿਹਾ ਹੈ। ਮੈਨੂੰ ਲੱਗਦਾ ਇਸ ਭੁਲੇਖੇ 'ਚ ਨਾ ਪਿਓ, ਇਸ ਭੁਲੇਖੇ 'ਚ ਨਾ ਪਿਓ।
ਔਰ ਇਹ ਕੋਈ ਤੋਹਫਾ ਨਹੀਂ ਹੈ, ਇਹ ਉਹ ਚੋਗਾ ਹੈ ਜਿਹੜਾ ਵੋਟਾਂ ਤੋਂ ਪਹਿਲਾਂ ਪਾਇਆ ਜਾਣਾ ਹੁੰਦਾ ਹੈ। ਇਹ ਇਕੱਲੀ ਇਹ ਸਰਕਾਰ ਨਹੀਂ ਪਾ ਰਹੀ, ਸਾਰੀਆਂ ਪਾਉਂਦੀਆਂ ਨੇ। ਤੇ ਅਜੇ ਹੋਰ ਬੜਾ ਕੁਝ ਇਹ ਕਹਿਣਗੇ, ਬੋਲਣਗੇ, ਕਿਉਂਕਿ ਹੁਣ ਮੌਸਮ ਚੋਣਾਂ ਦਾ ਹੈ, ਚੋਣਾਂ ਸਿਰ ਤੇ ਨੇ। ਸੋ ਪਿਆਰਿਓ।